ਮੈਨੂੰ ਇੱਕ ਦੂਜੇ ਧਰਮ ਦੇ ਮੁੰਡੇ ਨਾਲ ਪਿਆਰ ਹੋ ਗਿਆ ਸੀ। ਮੈਂ ਉਹਦੇ ਨਾਲ ਭੱਜ ਕੇ ਵਿਆਹ ਕਰਵਾ ਲਿਆ ਸੀ। ਮੇਰੇ ਸਹੁਰਿਆਂ ਨੇ ਮੈਨੂੰ ਇੱਕ ਅਜੀਬ ਜਿਹੀ ਰਸਮ ਕਰਨ ਨੂੰ ਕਿਹਾ ਕਿ ਤੂੰ ਸੁਹਾਗਰਾਤ ਦੀ ਪਹਿਲੀ ਰਾਤ ਘੋੜੇ ਦੇ ਨਾਲ ਬਿਤਾਵੇਂਗੀ। ਸਾਡੇ ਇੱਥੇ ਇਹ ਰਸਮ ਹੁੰਦੀ ਹੈ, ਉਹਨੂੰ ਨਿਭਾਉਣਾ ਵਹੁਟੀ ਦਾ ਧਰਮ ਹੁੰਦਾ ਹੈ। ਮੈਨੂੰ ਬੜੀ ਹੈਰਾਨੀ ਹੋਈ। ਮਜਬੂਰ ਹੋ ਕੇ ਮੈਂ ਹਾਂ ਕਰ ਦਿੱਤੀ। ਮੇਰੀ ਸੱਸ ਮੈਨੂੰ ਘੋੜੇ ਦੇ ਨਾਲ ਤਬੇਲੇ ਵਿੱਚ ਬੰਦ ਕਰਕੇ ਆ ਗਈ। ਘੋੜਾ ਹੌਲੀ-ਹੌਲੀ ਮੇਰੇ ਕੋਲ ਆਇਆ ਤੇ ਉਹਦੇ ਬਾਅਦ ਜੋ ਹੋਇਆ, ਮੇਰੀ ਰੂਹ ਕੰਬ ਗਈ, ਕਿਉਂਕਿ ਉਸ ਘੋੜੇ ਨੇ ਤਾਂ ਆਪਣਾ। ਮੇਰਾ ਨਾਮ ਮਾਇਆ ਹੈ। ਮੈਂ ਜਦੋਂ ਵਿਸ਼ਾਲ ਦੇ ਨਾਲ ਵਿਆਹ ਕਰਵਾ ਕੇ ਉਹਦੇ ਘਰ ਗਈ ਤਾਂ ਬਹੁਤ ਡਰੀ ਹੋਈ ਸੀ। ਉਹਨੇ ਮੇਰਾ ਹੱਥ ਫੜਿਆ ਸੀ ਤੇ ਕਹਿਣ ਲੱਗਾ, ਫਿਕਰ ਨਾ ਕਰ, ਵੈਸੇ ਤਾਂ ਮੇਰੇ ਮਾਂ-ਪਿਓ ਬਹੁਤ ਚੰਗੇ ਆ, ਪਰ ਜੋ ਕਦਮ ਅਸੀਂ ਚੁੱਕਿਆ ਥੋੜ੍ਹਾ ਜਿਹਾ ਗੁੱਸੇ ਤਾਂ ਹੋਣਗੇ। ਮੈਂ ਬਹੁਤ ਡਰੀ ਹੋਈ ਸੀ ਤੇ ਉਹਦੇ ਵੱਲ ਦੇਖ ਰਹੀ ਸੀ। ਮੈਂ ਉਹਨੂੰ ਕਿਹਾ ਕਿ ਮੈਨੂੰ ਬਹੁਤ ਡਰ ਲੱਗ ਰਿਹਾ ਹੈ, ਜੇ ਉਹਨਾਂ ਨੇ ਮੈਨੂੰ ਸਵੀਕਾਰ ਨਾ ਕੀਤਾ ਤੇ ਧੱਕੇ ਦੇ ਕੇ ਘਰੋਂ ਬਾਹਰ ਕੱਢ ਦਿੱਤਾ ਤਾਂ ਫਿਰ ਮੈਂ ਕਿੱਥੇ ਜਾਊਂਗੀ? ਉਹ ਕਹਿਣ ਲੱਗਿਆ, ਕੁਝ ਨਹੀਂ ਕਹਿਣਗੇ, ਤੂੰ ਪਰੇਸ਼ਾਨ ਕਿਉਂ ਹੁੰਨੀ ਆ? ਮੇਰੀਆਂ ਅੱਖਾਂ ਵਿੱਚ ਹੰਝੂ ਨਿਕਲਣ ਲੱਗ ਪਏ। ਮੈਂ ਕਿਹਾ, ਮੈਨੂੰ ਲੱਗ ਰਿਹਾ ਜੋ ਕਦਮ ਅਸੀਂ ਚੁੱਕਿਆ ਉਹ ਗਲਤ ਹੈ। ਮੈਂ ਇੱਕ ਦੂਜੇ ਧਰਮ ਦੇ ਮੁੰਡੇ ਨਾਲ ਵਿਆਹ ਕਰਵਾ ਲਿਆ ਸੀ ਤੇ ਉਹ ਮੈਨੂੰ ਜਾਨੋਂ ਹੀ ਮਾਰ ਦੇਣਗੇ। ਕਹਿਣ ਲੱਗਾ ਕਿ ਉਹਨਾਂ ਨੂੰ ਕੁਝ ਨਹੀਂ ਪਤਾ, ਪਲੀਜ਼ ਹੁਣ ਚੁੱਪ ਹੋ ਜਾ, ਰੋਣਾ ਬੰਦ ਕਰ। ਇਹ ਕਹਿ ਕੇ ਉਹਨੇ ਆਪਣੇ ਘਰ ਦੇ ਦਰਵਾਜ਼ੇ ਤੇ ਪੈਰ ਰੱਖਿਆ। ਦਰਵਾਜ਼ਾ ਖੜਕਾਉਣ ਲੱਗ ਪਿਆ। ਉਹਦੇ ਪਾਪਾ ਨੇ ਦਰਵਾਜ਼ਾ ਖੋਲ੍ਹਿਆ। ਜਿੱਦਾਂ ਹੀ ਉਹਨੇ ਵਿਸ਼ਾਲ ਦੇ ਬਰਾਬਰ ਮੈਨੂੰ ਦੇਖਿਆ ਤਾਂ ਦੇਖ ਕੇ ਘੂਰਨ ਲੱਗ ਪਿਆ ਤੇ ਕਹਿਣ ਲੱਗਾ, ਇਹ ਕੁੜੀ ਕੌਣ ਹੈ? ਉਸ ਵੇਲੇ ਮੈਂ ਸਕੂਲ ਦੀ ਵਰਦੀ ਵਿੱਚ ਸੀ। ਉਹਨੇ ਮੈਨੂੰ ਗੁੱਸੇ ਨਾਲ ਪੁੱਛਿਆ ਤੇ ਮੈਂ ਡਰਦੀ ਹੋਈ ਵਿਸ਼ਾਲ ਦੇ ਪਿੱਛੇ ਹੋ ਗਈ ਸੀ। ਮੇਰਾ ਦਿਲ ਬਹੁਤ ਡਰ ਰਿਹਾ ਸੀ। ਉਹ ਕਹਿਣ ਲੱਗਾ ਕਿ ਪਾਪਾ, ਮੈਂ ਵਿਆਹ ਕਰਵਾ ਲਿਆ। ਆਪਣੇ ਪਿਓ ਦਾ ਇੰਨਾ ਗੁੱਸੇ ਦਾ ਅੰਦਾਜ਼ ਦੇਖ ਕੇ ਉਹ ਆਪ ਡਰ ਗਿਆ ਸੀ ਤੇ ਚੰਗੀ ਤਰ੍ਹਾਂ ਦੱਸ ਵੀ ਨਹੀਂ ਰਿਹਾ ਸੀ। ਉਹ ਉਹਦੇ ਪਾਪਾ ਕਹਿਣ ਲੱਗੇ, ਕੀ ਬਕਵਾਸ ਕਰ ਰਿਹਾ? ਇੰਨੇ ਗੁੱਸੇ ਵਿੱਚ ਬੋਲ ਰਿਹਾ ਸੀ, ਮੈਨੂੰ ਤਾਂ ਏਦਾਂ ਲੱਗਦਾ ਸੀ ਕਿ ਮੇਰੀ ਤਾਂ ਜਾਨ ਨਿਕਲ ਜਾਊਗੀ। ਵਿਸ਼ਾਲ ਦੇ ਵੀ ਰੰਗ ਉੱਡ ਗਏ। ਕਹਿਣ ਲੱਗਾ ਕਿ ਮੈਂ ਇਸ ਕੁੜੀ ਨੂੰ ਪਿਆਰ ਕਰਦਾ ਹਾਂ ਤੇ ਮੈਂ ਇਹਦੇ ਨਾਲ ਵਿਆਹ ਕਰਵਾ ਲਿਆ। ਇਹ ਸੁਣ ਕੇ ਉਹਦੇ ਪਾਪਾ ਨੇ ਵਿਸ਼ਾਲ ਦੇ ਮੂੰਹ ਤੇ ਜ਼ੋਰ ਨਾਲ ਥੱਪੜ ਮਾਰਿਆ ਤੇ ਦੂਰ ਜਾ ਕੇ ਡਿੱਗ ਪਿਆ। ਉਹਦਾ ਸਿਰ ਥੱਲੇ ਵੱਜਿਆ ਤੇ ਖੂਨ ਨਿਕਲਣ ਲੱਗ ਪਿਆ। ਇਹ ਦੇਖ ਕੇ ਤਾਂ ਮੇਰੇ ਹੋਸ਼ ਉੱਡ ਗਏ। ਮੈਂ ਫਟਾਫਟ ਵਿਸ਼ਾਲ ਵੱਲ ਗਈ। ਪਹਿਲਾਂ ਵਿਸ਼ਾਲ ਦੇ ਪਾਪਾ ਦੀ ਚੀਕ ਨੇ ਮੈਨੂੰ ਰੋਕ ਦਿੱਤਾ ਸੀ। ਖਬਰਦਾਰ ਜੇ ਮੇਰੇ ਮੁੰਡੇ ਕੋਲ ਗਈ ਤਾਂ। ਉਹਦੇ ਕਹਿਣ ਲੱਗੇ ਕਿ ਆਪਣੀ ਉਮਰ ਦੇਖ ਹਜੇ ਤੁਸੀਂ ਪਲੱਸ ਟੂ ਹੀ ਪਾਸ ਕੀਤੀ ਹੈ ਤੇ ਤੁਹਾਨੂੰ ਇਸ਼ਕ ਹੋ ਗਿਆ ਤੇ ਵਿਆਹ ਕਰਵਾ ਲਿਆ। ਇਹ ਗੱਲ ਅਸੀਂ।
ਵਿਆਹ ਵੇਲੇ ਸੋਚੀ ਹੀ ਨਹੀਂ ਸੀ। ਅਸੀਂ ਇੱਕ ਦੂਸਰੇ ਦੇ ਪਿਆਰ ਵਿੱਚ ਇੰਨਾ ਅੰਨ੍ਹੇ ਹੋ ਗਏ ਸੀ ਕਿ ਸਾਨੂੰ ਕੁਝ ਵੀ ਨਹੀਂ ਦਿਸਦਾ ਸੀ। ਬਸ ਇੱਕ ਦੂਸਰੇ ਦੇ ਬਿਨਾਂ ਨਹੀਂ ਰਹਿ ਸਕਦੇ ਸੀ। ਜੇ ਵਿਆਹ ਨਾ ਕਰਵਾਉਂਦੇ ਤਾਂ ਵਿਛੜ ਜਾਂਦੇ। ਏਦਾਂ ਅਸੀਂ ਦੋਵੇਂ ਨਹੀਂ ਚਾਹੁੰਦੇ ਸੀ। ਅਸੀਂ ਇੱਕੋ ਸਕੂਲ ਵਿੱਚ ਪੜ੍ਹਦੇ ਸੀ, ਇੱਕੋ ਹੀ ਕਲਾਸ ਵਿੱਚ ਪੜ੍ਹਦੇ ਸੀ। ਨੌਵੀਂ ਕਲਾਸ ਵਿੱਚ ਮੇਰੀ ਇਹਦੇ ਨਾਲ ਦੋਸਤੀ ਸ਼ੁਰੂ ਹੋ ਗਈ ਸੀ। ਏਦਾਂ ਹੀ ਕੁਝ ਮਹੀਨਿਆਂ ਵਿੱਚ ਦੋਸਤੀ ਪਿਆਰ ਵਿੱਚ ਬਦਲ ਗਈ ਤੇ ਉਹਦੀ ਸਭ ਤੋਂ ਵੱਡੀ ਵਜ੍ਹਾ ਇੰਟਰਨੈਟ ਤੇ ਮੋਬਾਇਲ ਦਾ ਗਲਤ ਇਸਤੇਮਾਲ ਸੀ, ਜਿੱਥੇ ਘੱਟ ਉਮਰ ਦੇ ਮੁੰਡੇ ਕੁੜੀਆਂ ਦੋਸਤੀ ਕਰਦੇ ਨਜ਼ਰ ਆਉਂਦੇ ਸੀ। ਇਸ ਲਈ ਅਸੀਂ ਦੋਵਾਂ ਨੇ ਵੀ ਪਿਆਰ ਦੀ ਪੌੜੀ ਚੜ੍ਹਾ ਲਈ ਸੀ। ਅਸੀਂ ਸਕੂਲ ਵਿੱਚ ਹੀ ਇੱਕ ਦੂਸਰੇ ਨੂੰ ਪਿਆਰ ਕਰਨ ਲੱਗ ਪਏ ਸੀ। ਜ਼ਿਆਦਾ ਅਸੀਂ ਫੋਨ ਤੇ ਇੱਕ ਦੂਜੇ ਦੇ ਕਲੋਜ਼ ਹੋ ਗਏ ਸੀ। ਵਿਸ਼ਾਲ ਸਾਰੀ ਰਾਤ ਜਾਗ ਕੇ ਮੇਰੇ ਨਾਲ ਗੱਲਾਂ ਕਰਦਾ ਸੀ। ਸਕੂਲ ਵਿੱਚ ਅਸੀਂ ਇੱਕ ਦੂਜੇ ਨਾਲ ਅੱਖਾਂ ਨਾਲ ਇਸ਼ਾਰੇ ਕਰਦੇ ਰਹਿੰਦੇ ਸੀ। ਬਹੁਤ ਘੱਟ ਇੱਕ ਦੂਸਰੇ ਨਾਲ ਗੱਲ ਕਰਦੇ ਸੀ, ਪਰ ਘਰ ਹੁੰਦੇ ਸੀ ਤਾਂ ਦਿਨ ਰਾਤ ਅਸੀਂ ਫੋਨ ਤੇ ਗੱਲਾਂ ਕਰਦੇ ਰਹੇ ਸੀ। ਸ਼ਾਇਦ ਕੱਚੀ ਉਮਰ ਦਾ ਪਿਆਰ ਸੀ, ਜਜ਼ਬਾਤੀ ਸੀ। ਸਾਨੂੰ ਪਿਆਰ ਵਿੱਚ ਕੁਝ ਵੀ ਨਜ਼ਰ ਨਹੀਂ ਆਉਂਦਾ ਸੀ। ਮੇਰੀ ਉਮਰ ਅਠਾਰਾਂ ਕੁ ਸਾਲ ਦੀ ਸੀ, ਵਿਸ਼ਾਲ ਦੀ ਵੀ ਅਠਾਰਾਂ ਕੁ ਸਾਲ ਦੀ ਸੀ। ਪਰ ਜਦੋਂ ਮੈਨੂੰ ਪਤਾ ਲੱਗਿਆ ਕਿ ਵਿਸ਼ਾਲ ਇੱਕ ਦੂਜੇ ਧਰਮ ਦਾ ਹੈ ਤਾਂ ਮੈਂ ਘਬਰਾ ਗਈ ਸੀ, ਪਰ ਉਸ ਵਕਤ ਬਹੁਤ ਦੇਰ ਹੋ ਗਈ ਸੀ। ਮੈਂ ਉਹਦੇ ਪਿਆਰ ਵਿੱਚ ਪੈ ਗਈ ਸੀ ਤੇ ਉਹਨੂੰ ਛੱਡ ਨਹੀਂ ਸਕਦੀ ਸੀ। ਪਰ ਮੇਰੇ ਘਰ ਦਾ ਮਾਹੌਲ ਕੱਟੜ ਬ੍ਰਾਹਮਣ ਸੀ। ਮੇਰੇ ਪਾਪਾ ਤਾਂ ਕਦੀ ਵੀ ਮੇਰੇ ਰਿਸ਼ਤੇ ਲਈ ਨਾ ਮੰਨਦੇ। ਜਦੋਂ ਮੈਂ ਇਹ ਸਭ ਕੁਝ ਸੋਚਿਆ ਤਾਂ ਵਿਸ਼ਾਲ ਤੋਂ ਆਪਣੇ ਆਪ ਨੂੰ ਥੋੜ੍ਹਾ ਦੂਰ ਰੱਖਣ ਬਾਰੇ ਸੋਚਿਆ। ਉਹਦੇ ਨਾਲ ਗੱਲਬਾਤ ਕਰਨੀ ਬੰਦ ਕਰ ਦਿੱਤੀ। ਮੇਰੇ ਬਦਲੇ ਹੋਏ ਵਰਤਾਓ ਦੀ ਵਜ੍ਹਾ ਪੁੱਛਦਾ ਰਿਹਾ। ਮੈਂ ਤਾਂ ਉਹਨੂੰ ਟਾਲਦੀ ਰਹੀ, ਪਰ ਮੈਂ ਵੀ ਕੀ ਕਰਦੀ ਸੀ। ਮੈਂ ਆਪਣੇ ਪਾਪਾ ਦੇ ਗੁੱਸੇ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਪਹਿਲਾਂ ਤਾਂ ਉਹ ਵਿਆਹ ਦੇ ਖਿਲਾਫ ਸੀ, ਪਰ ਫਿਰ ਵੀ ਮੈਂ ਕੁਝ ਵੀ ਕਰਕੇ ਆਪਣੀ ਮਾਂ ਦੇ ਜ਼ਰੀਏ ਉਹਨਾਂ ਨੂੰ ਮਨਾ ਲੈਂਦੀ। ਪਰ ਜਿੱਦਾਂ ਹੀ ਮੇਰੇ ਪਾਪਾ ਨੂੰ ਪਤਾ ਲੱਗਣਾ ਸੀ ਕਿ ਵਿਸ਼ਾਲ ਦੂਜੇ ਧਰਮ ਦਾ ਹੈ, ਤਾਂ ਉਹਨੇ ਮੈਨੂੰ ਜਾਨੋਂ ਮਾਰ ਦੇਣਾ ਸੀ। ਪਰ ਉਹਦੇ ਨਾਲ ਕਦੀ ਵੀ ਮੇਰਾ ਵਿਆਹ ਨਹੀਂ ਕਰਨਾ ਸੀ। ਵੀਹ ਕੁ ਦਿਨ ਹੋਏ ਮੈਂ ਉਹਦੇ ਨਾਲ ਗੱਲ ਨਹੀਂ ਕੀਤੀ। ਮੈਨੂੰ ਕਹਿਣ ਲੱਗਾ ਕਿ ਮੈਂ ਤੈਨੂੰ ਰਾਤ ਨੂੰ ਫੋਨ ਕਰੂੰਗਾ ਤੇ ਮੇਰੇ ਨਾਲ ਗੱਲ ਕਰੀਂ, ਕਿਉਂਕਿ ਮੈਂ ਕਾਫੀ ਦਿਨਾਂ ਤੋਂ ਉਹਦੇ ਨਾਲ ਗੱਲ ਕਰਨੀ ਛੱਡ ਦਿੱਤੀ ਸੀ। ਉਹਦੇ ਮੈਸੇਜ ਦਾ ਕੋਈ ਜਵਾਬ ਨਹੀਂ ਦਿੰਦੀ ਸੀ। ਉਹਨੂੰ ਦੇਖਦੇ ਹੀ ਨਜ਼ਰਾਂ ਨੀਵੀਆਂ ਕਰ ਲੈਂਦੀ ਸੀ। ਮੈਂ ਰਾਤ ਨੂੰ ਜਲਦੀ ਸੌਂ ਜਾਂਦੀ ਸੀ, ਇਸ ਲਈ ਤੇਰੇ ਨਾਲ ਗੱਲ ਨਹੀਂ ਕਰਦੀ ਸੀ। ਚੰਗਾ ਹੋਊਗਾ ਕਿ ਤੂੰ ਮੈਨੂੰ ਫੋਨ ਨਾ ਕਰ। ਮੇਰਾ ਇਹ ਕਹਿਣਾ ਸੀ ਕਿ ਉਹਨੇ ਮੈਨੂੰ ਬਾਂਹ ਤੋਂ ਫੜਿਆ ਤੇ ਆਪਣੇ ਨਾਲ ਲਾ ਲਿਆ ਤੇ ਗੁੱਸੇ ਵਿੱਚ ਕਹਿਣ ਲੱਗਿਆ, ਮਾਇਆ, ਤੈਨੂੰ ਕੀ ਪ੍ਰੋਬਲਮ ਹੈ? ਮੈਂ ਕਾਫੀ ਦਿਨਾਂ ਤੋਂ ਇਹ ਦੇਖ ਰਿਹਾ ਕਿ ਤੂੰ ਮੈਨੂੰ ਇਗਨੋਰ ਕਰਦੀ ਹੈ। ਕੀ ਹੋਇਆ ਤੈਨੂੰ? ਮੇਰੀ ਕੋਈ ਗੱਲ ਮਾੜੀ ਲੱਗੀ ਤਾਂ ਮੈਨੂੰ ਦੱਸ ਦੇ, ਪਰ ਮੈਨੂੰ ਇਗਨੋਰ ਨਾ ਕਰ। ਮੇਰੇ ਕੋਲੋਂ ਬਰਦਾਸ਼ਤ ਨਹੀਂ ਹੁੰਦਾ। ਉਸ ਵੇਲੇ ਛੁੱਟੀ ਦਾ ਟਾਈਮ ਸੀ। ਸਾਰੇ ਬੱਚੇ ਕਲਾਸ ਵਿੱਚੋਂ ਬਾਹਰ ਚਲੇ ਗਏ ਸੀ। ਸਿਰਫ ਮੈਂ ਤੇ ਵਿਸ਼ਾਲ ਹੀ ਕਲਾਸਰੂਮ ਵਿੱਚ ਸੀ। ਮੇਰੀ ਬਰਦਾਸ਼ਤ ਖਤਮ ਹੋ ਗਈ ਸੀ। ਮੈਂ ਰੋਣ ਲੱਗ ਪਈ ਸੀ।
ਮੈਂ ਕਿਹਾ ਕਿ ਅਸੀਂ ਕਦੀ ਵੀ ਇੱਕ ਨਹੀਂ ਹੋ ਸਕਦੇ। ਮੈਨੂੰ ਏਦਾਂ ਰੋਂਦੀ ਦੇਖ ਕੇ ਉਹ ਕਹਿਣ ਲੱਗਾ, ਏਦਾਂ ਕਿਉਂ ਕਹਿ ਰਹੀ ਹੈ? ਤੈਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਮੈਂ ਇੱਕ ਚੰਗੇ ਪਰਿਵਾਰ ਨਾਲ ਸੰਬੰਧ ਰੱਖਦਾ ਹਾਂ। ਮੇਰੇ ਪਾਪਾ ਦਾ ਚੰਗਾ ਬਿਜ਼ਨਸ ਹੈ। ਮੇਰੀ ਪੜ੍ਹਾਈ ਪੂਰੇ ਹੁੰਦੇ ਹੀ ਮੈਂ ਆਪਣੇ ਪਾਪਾ ਦਾ ਬਿਜ਼ਨਸ ਸੰਭਾਲੂੰਗਾ ਤੇ ਬਹੁਤ ਮਿਹਨਤ ਕਰੂੰਗਾ। ਚਾਰ ਪੰਜ ਸਾਲਾਂ ਵਿੱਚ ਆਪਣਾ ਨਾਮ ਬਣਾ ਲਊਂਗਾ। ਤੇਰੇ ਪਾਪਾ ਵੀ ਤਾਂ ਤੇਰਾ ਵਿਆਹ ਹਜੇ ਨਹੀਂ ਕਰਨ ਲੱਗੇ, ਚਾਰ ਪੰਜ ਸਾਲ ਤਾਂ ਰੁਕ ਹੀ ਜਾਣਗੇ। ਆਪਾਂ ਵੀ ਹਜੇ ਛੋਟੇ ਹਾਂ। ਜਦੋਂ ਤੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਊਗੀ ਤਾਂ ਤੇਰੇ ਪਾਪਾ ਕਿਉਂ ਮਨ੍ਹਾ ਕਰਨਗੇ? ਉਹਦੀ ਗੱਲ ਤਾਂ ਠੀਕ ਸੀ, ਪਰ ਮੈਂ ਉਦਾਸ ਹੋ ਕੇ ਉਹਨੂੰ ਕਿਹਾ ਤੇ ਦੇਖਿਆ, ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਕਿ ਤੂੰ ਇੱਕ ਦੂਜੇ ਧਰਮ ਦਾ ਹੈ? ਇਹ ਸੁਣ ਕੇ ਮੈਨੂੰ ਹੈਰਾਨੀ ਨਾਲ ਦੇਖਣ ਲੱਗਾ ਤੇ ਕਹਿਣ ਲੱਗਾ, ਇਹਦੇ ਵਿੱਚ ਕਿਹੜੀ ਵੱਡੀ ਗੱਲ ਹੈ? ਕਿ ਉਹ ਇਨਸਾਨ ਨਹੀਂ ਹੁੰਦੇ? ਮੈਂ ਕਿਹਾ, ਮੇਰੇ ਪਾਪਾ ਕਦੇ ਵੀ ਮੇਰਾ ਦੂਸਰੇ ਧਰਮ ਦੇ ਮੁੰਡੇ ਨਾਲ ਵਿਆਹ ਨਹੀਂ ਕਰ ਸਕਦੇ। ਤੂੰ ਭਾਵੇਂ ਕਰੋੜਪਤੀ ਕਿਉਂ ਨਾ ਬਣ ਜਾ। ਮੇਰੇ ਪਾਪਾ ਮੈਨੂੰ ਜਿੰਦਾ ਮਾਰ ਦੇਣਗੇ, ਪਰ ਕਦੇ ਵੀ ਦੂਜੇ ਧਰਮ ਦੇ ਮੁੰਡੇ ਨਾਲ ਵਿਆਹ ਨਹੀਂ ਕਰਨਗੇ। ਮੈਨੂੰ ਰੋਂਦੀ ਨੂੰ ਦੇਖ ਕੇ ਕਹਿਣ ਲੱਗਾ ਕਿ ਮੈਂ ਮਰ ਜਾਊਂਗਾ ਮਾਇਆ। ਉਹਦੀਆਂ ਅੱਖਾਂ ਵਿੱਚ ਹੰਝੂ ਆ ਗਏ ਸੀ ਤੇ ਆਪਣਾ ਬੈਗ ਆਪਣੇ ਮੋਢਿਆਂ ਤੇ ਰੱਖ ਕੇ ਕਲਾਸ ਵਿੱਚੋਂ ਬਾਹਰ ਚਲਾ ਗਿਆ ਸੀ। ਉਹਦੀ ਗੱਲ ਸੁਣ ਕੇ ਤਾਂ ਮੈਂ ਹੈਰਾਨ ਹੀ ਰਹਿ ਗਈ ਸੀ। ਜੇ ਉਹਨੂੰ ਕੁਝ ਹੋ ਜਾਂਦਾ ਤਾਂ ਮੈਂ ਜਿੰਦਾ ਕਿਵੇਂ ਰਹਿ ਸਕਦੀ ਸੀ? ਜਿਹੜੀ ਉਮਰ ਵਿੱਚ ਅਸੀਂ ਸੀ, ਇੱਕ ਦੂਸਰੇ ਨਾਲ ਬਹੁਤ ਜ਼ਿਆਦਾ ਜਜ਼ਬਾਤੀ ਸੀ। ਅਗਲੇ ਦਿਨ ਵਿਸ਼ਾਲ ਸਕੂਲ ਆਇਆ ਤਾਂ ਇਹ ਦੇਖ ਕੇ ਮੈਨੂੰ ਅਜੀਬ ਜਿਹਾ ਲੱਗ ਰਿਹਾ ਸੀ ਕਿ ਉਹਦੀਆਂ ਅੱਖਾਂ ਲਾਲ ਹੋ ਗਈਆਂ ਸੀ। ਏਦਾਂ ਲੱਗਦਾ ਸੀ ਕਿ ਜਿੱਦਾਂ ਉਹ ਸਾਰੀ ਰਾਤ ਰੋਂਦਾ ਰਿਹਾ ਹੋਵੇ ਤੇ ਸੁੱਤਾ ਨਹੀਂ। ਉਹ ਮੇਰਾ ਪਿਆਰ ਸੀ। ਮੈਂ ਉਦਾਸ ਵਿੱਚ ਉਹਨੂੰ ਕਿੱਦਾਂ ਦੇਖ ਸਕਦੀ ਸੀ? ਮਜਬੂਰ ਹੋ ਕੇ ਮੈਂ ਉਹਦੇ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ, ਕਿਉਂਕਿ ਉਹ ਕਹਿੰਦਾ ਸੀ ਕਿ ਜੇ ਤੇਰੇ ਨਾਲ ਗੱਲ ਨਾ ਕਰਾਂ ਤਾਂ ਏਦਾਂ ਲੱਗਦਾ ਹੈ ਕਿ ਮੇਰਾ ਦਿਨ ਸ਼ੁਰੂ ਨਹੀਂ ਹੁੰਦਾ। ਫਾਈਨਲ ਪੇਪਰਾਂ ਦੀ ਡੇਟ ਸ਼ੀਟ ਆ ਗਈ ਸੀ। ਇੱਕ ਮਹੀਨੇ ਬਾਅਦ ਮੇਰੇ ਪੇਪਰ ਸੀ। ਜਦੋਂ ਮੇਰਾ ਪਹਿਲਾ ਰਿਸ਼ਤਾ ਆਇਆ ਸੀ ਤਾਂ ਮੇਰੇ ਪਾਪਾ ਨੇ ਸਾਫ਼ ਮਨ੍ਹਾ ਕਰ ਦਿੱਤਾ ਸੀ ਤੇ ਕਿਹਾ ਸੀ ਕਿ ਮੇਰੀ ਧੀ ਹਜੇ ਛੋਟੀ ਹੈ ਤੇ ਮੇਰੇ ਪਾਪਾ ਕਹਿੰਦੇ ਸੀ ਕਿ ਮੈਂ ਆਪਣੀ ਕੁੜੀ ਨੂੰ ਪੜ੍ਹਾਈ ਪੂਰੀ ਕਰਾ ਕੇ ਫੇਰ ਹੀ ਉਹਦਾ ਵਿਆਹ ਕਰੂੰਗਾ। ਬਲਕਿ ਮੇਰੀ ਮਾਂ ਦੀ ਸਹੇਲੀ ਤਾਂ ਚਾਹੁੰਦੀ ਸੀ ਕਿ ਫਟਾਫਟ ਆਪਣੇ ਮੁੰਡੇ ਨਾਲ ਮੇਰਾ ਵਿਆਹ ਕਰ ਦੇਣ, ਅਸੀਂ ਕੋਈ ਮਾਇਆ ਕੋਲੋਂ ਨੌਕਰੀ ਨਹੀਂ ਕਰਵਾਉਣੀ। ਮੈਨੂੰ ਮਾਇਆ ਬਹੁਤ ਪਸੰਦ ਹੈ, ਉਹਨੂੰ ਆਪਣੇ ਘਰ ਦੀ ਨੂੰਹ ਬਣਾਵਾਂ। ਉਸ ਔਰਤ ਦੀ ਗੱਲ ਸੁਣ ਕੇ ਮੇਰੇ ਪਾਪਾ ਮੁਸਕਰਾਉਂਦੇ ਹੋਏ ਕਹਿਣ ਲੱਗੇ ਕਿ ਸਾਡੀ ਧੀ ਹਜੇ ਬਹੁਤ ਛੋਟੀ ਹੈ, ਅਸੀਂ ਉਹਨੂੰ ਕੋਈ ਘਰੋਂ ਨਹੀਂ ਕੱਢਿਆ ਹੋਇਆ। ਮੈਂ ਦਰਵਾਜ਼ੇ ਤੇ ਬਾਹਰ ਖੜ੍ਹ ਕੇ ਗੱਲਾਂ ਸੁਣ ਰਹੀ ਸੀ। ਮੈਂ ਉਸ ਔਰਤ ਦੇ ਮੁੰਡੇ ਨੂੰ ਦੇਖ ਲਿਆ ਸੀ। ਪਤਲਾ ਜਿਹਾ, ਸਾਂਵਲੇ ਜਿਹੇ ਰੰਗ ਦਾ ਸੀ। ਵੈਸੇ ਤਾਂ ਬਹੁਤ ਸੰਸਕਾਰੀ ਤੇ ਸ਼ਰੀਫ ਮੁੰਡਾ ਸੀ, ਪਰ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਸੀ, ਕਿਉਂਕਿ ਮੇਰਾ ਦਿਲ ਤਾਂ ਹੁਣ ਵਿਸ਼ਾਲ ਤੇ ਆ ਚੁੱਕਿਆ ਸੀ। ਇਸ ਲਈ ਮੈਂ ਉਹਦੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ। ਮੇਰੀ ਮਾਂ ਕਹਿੰਦੀ ਸੀ ਕਿ ਮੇਰੀ ਸਹੇਲੀ ਦਾ ਰਿਸ਼ਤਾ ਬਹੁਤ ਹੀ ਵਧੀਆ ਹੈ, ਇਹ ਰਿਸ਼ਤਾ ਮੈਂ ਹੱਥੋਂ ਨਹੀਂ ਗਵਾਉਣਾ ਚਾਹੁੰਦੀ। ਚਾਹੇ ਮਾਇਆ ਦਾ ਵਿਆਹ ਪਲੱਸ ਟੂ ਕਰਨ ਤੋਂ ਬਾਅਦ ਹੀ ਕਰ ਦਿਓ, ਤਾਂ ਪਾਪਾ ਨੇ ਹਾਂ ਕਰ ਦਿੱਤੀ ਸੀ। ਇਸ ਰਿਸ਼ਤੇ ਤੋਂ ਖੁਸ਼ ਸੀ। ਪਾਪਾ ਕਹਿੰਦੇ ਸੀ ਕਿ ਮੈਨੂੰ ਤੇਰਾ ਇਹ ਰਿਸ਼ਤਾ ਮਨਜ਼ੂਰ ਹੈ, ਕਿਉਂਕਿ ਤੇਰੀ ਸਹੇਲੀ ਦੇ ਮੁੰਡੇ ਵਿੱਚ ਕੋਈ ਕਮੀ ਨਹੀਂ ਤੇ ਮੈਂ ਜਿੱਦਾਂ ਦਾ ਮੁੰਡਾ ਮਾਇਆ ਲਈ ਚਾਹੁੰਦਾ ਹਾਂ, ਬਿਲਕੁਲ ਉੱਦਾਂ ਦਾ ਹੀ ਹੈ। ਜਦੋਂ ਮੇਰੀ ਕੁੜੀ ਦੀ ਪੜ੍ਹਾਈ ਪੂਰੀ ਹੋ ਜਾਊਗੀ ਤਾਂ ਬਾਅਦ ਵਿੱਚ ਅਸੀਂ ਇਹਦੇ ਵਿਆਹ ਦੀ ਤਿਆਰੀ ਕਰ ਲਵਾਂਗੇ। ਜਦੋਂ ਇਹ ਗੱਲ ਵਿਸ਼ਾਲ ਨੂੰ ਪਤਾ ਲੱਗੀ ਤਾਂ ਗੁੱਸੇ ਨਾਲ ਕਹਿਣ ਲੱਗਾ ਕਿ ਮੈਂ ਮਰ ਜਾਊਂਗਾ ਤੇ ਮੇਰੀ ਮੌਤ ਦੀ ਜ਼ਿੰਮੇਵਾਰ ਤੂੰ ਹੋਵੇਂਗੀ। ਮੈਂ ਰੋਣ ਲੱਗੀ। ਮੈਂ ਕਿਹਾ, ਮੈਂ ਕਿਹੜਾ ਤੇਰੇ ਬਿਨਾਂ ਜੀ ਸਕਦੀ ਹਾਂ। ਉਹ ਕਹਿਣ ਲੱਗਾ, ਏਦਾਂ ਕਰ, ਮੇਰੇ ਨਾਲ ਵਿਆਹ ਕਰਾ ਲੈ, ਤੂੰ ਸਕੂਲ ਦੇ ਬਹਾਨੇ ਘਰੋਂ ਨਿਕਲ ਆਈਂ ਤੇ ਮੈਂ ਬੱਸ ਸਟਾਪ ਤੇ ਤੈਨੂੰ ਲੈ ਜਾਊਂਗਾ। ਮੇਰੇ ਕੋਲ ਆਪਣੀ ਗੱਡੀ ਹੈ ਤੇ ਕੋਰਟ ਮੈਰਿਜ ਕਰਵਾ ਲੈਂਦੇ। ਸੁਣ ਕੇ ਮੇਰੇ ਤਾਂ ਹੋਸ਼ ਉੱਡ ਗਏ। ਮੈਂ ਕਿਹਾ, ਮੇਰੇ ਪਾਪਾ ਮੈਨੂੰ ਮਾਰ ਦੇਣਗੇ, ਹਜੇ ਆਪਣੀ ਉਮਰ ਹੀ ਕੀ ਹੈ ਤੇ ਅਸੀਂ ਕੋਰਟ ਮੈਰਿਜ ਨਹੀਂ ਕਰਵਾ ਸਕਦੇ। ਵਿਸ਼ਾਲ ਕਹਿਣ ਲੱਗਾ ਕਿ ਮੈਂ ਆਪੇ ਸਭ ਕੁਝ ਕਰ ਲਊਂਗਾ, ਮੇਰਾ ਇੱਕ ਦੋਸਤ ਹੈ, ਉਹਦੇ ਪਾਪਾ ਵਕੀਲ ਹੈ, ਸਭ ਕੁਝ ਕਰ ਲੈਣਗੇ। ਪਹਿਲਾਂ ਤੂੰ ਦੱਸ, ਤੂੰ ਮੇਰਾ ਸਾਥ ਦੇਵੇਂਗੀ ਜਾਂ ਫਿਰ ਮੇਰੇ ਮਰੇ ਹੋਏ ਦਾ ਮੂੰਹ ਦੇਖੇਂਗੀ? ਮੇਰੇ ਕੋਲ ਸੋਚਣ ਦੇ ਲਈ ਸਮਾਂ ਕਿੱਥੇ ਸੀ। ਮੈਂ ਕਿਹਾ, ਠੀਕ ਹੈ, ਮੈਂ ਤੇਰੇ ਨਾਲ ਕੋਰਟ ਮੈਰਿਜ ਕਰਾਉਣ ਲਈ ਤਿਆਰ ਹਾਂ, ਪਰ ਤੇਰੇ ਘਰ ਦੇ ਮੈਨੂੰ ਸਵੀਕਾਰ ਕਰ ਲੈਣਗੇ? ਉਹ ਕਹਿਣ ਲੱਗਾ, ਮੈਂ ਆਪਣੇ ਪਾਪਾ ਦਾ ਇਕਲੌਤਾ ਮੁੰਡਾ ਹਾਂ, ਉਹਨਾਂ ਨੂੰ ਸਵੀਕਾਰ ਕਰਨਾ ਹੀ ਪਊਗਾ। ਕੁਝ ਦਿਨ ਗੁੱਸੇ ਹੋਣਗੇ, ਪਰ ਮੈਨੂੰ ਪਤਾ ਹੈ ਕਿ ਮੇਰੇ ਮਾਂ-ਪਿਓ ਮੈਨੂੰ ਬਹੁਤ ਪਿਆਰ ਕਰਦੇ ਆ ਤੇ ਤੈਨੂੰ ਵੀ ਸਵੀਕਾਰ ਕਰ ਲੈਣਗੇ। ਮੈਂ ਬਹੁਤ ਡਰੀ ਹੋਈ ਸੀ ਤੇ ਉਹਨੂੰ ਗਵਾਉਣਾ ਨਹੀਂ ਚਾਹੁੰਦੀ ਸੀ, ਕਿਉਂਕਿ ਉਹ ਬਹੁਤ ਜਜ਼ਬਾਤੀ ਟਾਈਪ ਦਾ ਮੁੰਡਾ ਸੀ, ਆਪਣੇ ਆਪ ਨੂੰ ਕੋਈ ਵੀ ਨੁਕਸਾਨ ਪਹੁੰਚਾ ਸਕਦਾ ਸੀ। ਇਸ ਲਈ ਅਗਲੇ ਦਿਨ ਮੈਂ ਸਕੂਲ ਦੇ ਲਈ ਘਰੋਂ ਨਿਕਲੀ ਤੇ ਬੱਸ ਸਟਾਪ ਤੇ ਪਹਿਲਾਂ ਹੀ ਵਿਸ਼ਾਲ ਖੜ੍ਹਾ ਸੀ। ਮੈਨੂੰ ਦੇਖ ਕੇ ਉਹਨੇ ਮੈਨੂੰ ਗੱਡੀ ਵਿੱਚ ਬਿਠਾ ਲਿਆ। ਮੈਂ ਬਹੁਤ ਘਬਰਾਈ ਹੋਈ ਸੀ। ਉਹ ਮੈਨੂੰ ਕਹਿਣ ਲੱਗਾ ਕਿ ਮੈਂ ਆਪਣੇ ਦੋਸਤ ਨੂੰ ਕਿਹਾ ਹੈ ਕਿ ਸਾਰੀ ਤਿਆਰੀ ਕਰਵਾ ਲਈਂ। ਕੁਝ ਦੇਰ ਬਾਅਦ ਹੀ ਵਿਸ਼ਾਲ ਦੇ ਦੋਸਤ ਦੇ ਪਾਪਾ ਆਫਿਸ ਵਿੱਚ ਸੀ ਤੇ ਉਹ ਇੱਕ ਵਕੀਲ ਸੀ ਤੇ ਕੁਝ ਗਵਾਹ ਮੌਜੂਦ ਸੀ, ਜਿਨ੍ਹਾਂ ਦੀ ਮੌਜੂਦਗੀ ਵਿੱਚ ਸਾਡਾ ਵਿਆਹ ਹੋਣਾ ਸੀ। ਪਰ ਉਸ ਤੋਂ ਬਾਅਦ ਅਸਲ ਵਿੱਚ ਮੁਸੀਬਤ ਸ਼ੁਰੂ ਹੋਈ ਸੀ। ਜਦੋਂ ਵਿਸ਼ਾਲ ਮੈਨੂੰ ਆਪਣੇ ਘਰ ਲੈ ਗਿਆ ਸੀ ਤਾਂ ਉਹ ਸਮਝ ਰਿਹਾ ਸੀ ਕਿ ਉਹਦਾ ਪਾਪਾ ਥੋੜ੍ਹਾ ਚਿਰ ਬੋਲਣਗੇ ਤੇ ਫਿਰ ਸਭ ਕੁਝ ਠੀਕ ਹੋ ਜਾਊਗਾ, ਪਰ ਏਦਾਂ ਨਹੀਂ ਸੀ। ਉਹਨੇ ਵਿਸ਼ਾਲ ਦੇ ਥੱਪੜ ਮਾਰਿਆ ਸੀ ਤੇ ਵਿਸ਼ਾਲ ਡਿੱਗ ਗਿਆ ਸੀ। ਵਿਸ਼ਾਲ ਦੇ ਪਾਪਾ ਮੈਨੂੰ ਬੜੇ ਗੁੱਸੇ ਨਾਲ ਦੇਖ ਰਹੇ ਸੀ ਤੇ ਕਹਿਣ ਲੱਗੇ ਕਿ ਉਮਰ ਦੇਖੋ ਤੇ ਕੰਮ ਦੇਖੋ ਆਪਣੇ, ਸ਼ਰਮ ਨਹੀਂ ਆਉਂਦੀ, ਇੰਨੀ ਘੱਟ ਉਮਰ ਵਿੱਚ ਮੁੰਡਿਆਂ ਨੂੰ ਫਸਾਉਂਦੀ ਹੈ। ਉਹਦੇ ਮੂੰਹੋਂ ਇਹ ਗੱਲ ਸੁਣ ਕੇ ਮੈਨੂੰ ਬੜਾ ਗੁੱਸਾ ਚੜ੍ਹਿਆ। ਉਹ ਕਹਿਣ ਲੱਗਾ, ਚਲੀ ਜਾ ਇੱਥੋਂ, ਤੇਰੇ ਵਰਗੀਆਂ ਕੁੜੀਆਂ ਦਾ ਕੰਮ ਹੀ ਏਦਾਂ ਦਾ ਹੁੰਦਾ ਹੈ ਕਿ ਅਮੀਰ ਮੁੰਡਿਆਂ ਨੂੰ ਫਸਾ ਲਓ। ਮੈਂ ਤੈਨੂੰ ਕਦੇ ਵੀ ਆਪਣੇ ਘਰ ਦੀ ਨੂੰਹ ਸਵੀਕਾਰ ਨਹੀਂ ਕਰੂੰਗਾ। ਮੇਰੇ ਮੁੰਡੇ ਦੇ ਨਾਲ ਮੂੰਹ ਚੁੱਕ ਕੇ ਕੋਰਟ ਮੈਰਿਜ ਕਰਾ ਕੇ ਆ ਗਈ ਹੈ। ਵਿਸ਼ਾਲ ਫਟਾਫਟ ਉੱਠਿਆ ਤੇ ਕਹਿਣ ਲੱਗਾ, ਪਾਪਾ, ਤੁਹਾਨੂੰ ਜੋ ਕਰਨਾ ਹੈ ਮੈਨੂੰ ਕਹਿ ਲਓ, ਮੈਂ ਉਹਦੇ ਨਾਲ ਕੋਰਟ ਮੈਰਿਜ ਕਰਾ ਲਈ ਹੈ। ਮੈਂ ਉਹਨੂੰ ਮਜਬੂਰ ਕੀਤਾ ਸੀ ਤੇ ਜੇ ਤੁਸੀਂ ਉਹਨੂੰ ਸਵੀਕਾਰ ਨਹੀਂ ਕੀਤਾ ਤਾਂ ਮੈਂ ਤੁਹਾਡੇ ਸਾਹਮਣੇ ਜ਼ਹਿਰ ਖਾ ਕੇ ਮਰ ਜਾਊਂਗਾ।
ਇੰਨਾ ਕਹਿ ਕੇ ਵਿਸ਼ਾਲ ਨੇ ਆਪਣੀ ਜੇਬ ਵਿੱਚੋਂ ਛੋਟੀ ਜਿਹੀ ਸ਼ੀਸ਼ੀ ਕੱਢੀ। ਉਹਨੂੰ ਦੇਖ ਕੇ ਤਾਂ ਰੰਗ ਉੱਡ ਗਏ। ਜਦੋਂ ਸ਼ੀਸ਼ੀ ਦਾ ਢੱਕਣ ਖੋਲ੍ਹਿਆ ਤੇ ਕਾਫੀ ਸਾਰੀ ਨੀਂਦ ਦੀਆਂ ਗੋਲੀਆਂ ਸੀ, ਜੋ ਮੂੰਹ ਵਿੱਚ ਪਾਉਣ ਲੱਗਾ। ਉਹਦੇ ਪਾਪਾ ਵੀ ਦੇਖ ਕੇ ਡਰ ਗਏ ਸੀ। ਕਹਿਣ ਲੱਗਾ, ਇਹਨੂੰ ਛੱਡ ਦੇ, ਪਾਗਲ ਹੋ ਗਿਆ ਹੈ। ਉਹ ਕਹਿਣ ਲੱਗਾ ਕਿ ਪਹਿਲਾਂ ਦੱਸੋ ਤੁਸੀਂ ਇਹਨੂੰ ਆਪਣੇ ਨੂੰ ਸਵੀਕਾਰ ਕਰੋਗੇ ਜਾਂ ਨਹੀਂ, ਕਿਉਂਕਿ ਇਹ ਮੇਰਾ ਪਿਆਰ ਹੈ। ਪਾਪਾ ਕੁਝ ਵੀ ਬੋਲੇ ਨਹੀਂ ਤੇ ਸਿੱਧੇ ਚੁੱਪ ਕਰਕੇ ਅੰਦਰ ਚਲੇ ਗਏ। ਉਹਦੀ ਮਾਂ ਇਹ ਸਭ ਕੁਝ ਦੇਖ ਰਹੀ ਸੀ ਤੇ ਵਿਸ਼ਾਲ ਮੇਰਾ ਹੱਥ ਫੜ ਕੇ ਮੈਨੂੰ ਘਰ ਦੇ ਅੰਦਰ ਲੈ ਗਿਆ। ਉਹਦੀ ਮਾਂ ਇਹ ਸਭ ਕੁਝ ਦੇਖ ਕੇ ਹੱਕੀ ਬੱਕੀ ਰਹਿ ਗਈ। ਵਿਸ਼ਾਲ ਨੇ ਉਹਦੇ ਨਾਲ ਕੋਈ ਗੱਲ ਨਹੀਂ ਕੀਤੀ ਤੇ ਮੈਨੂੰ ਆਪਣੇ ਕਮਰੇ ਵਿੱਚ ਲੈ ਆਇਆ ਤੇ ਕਹਿਣ ਲੱਗਾ, ਫਿਕਰ ਨਾ ਕਰ, ਹੌਲੀ ਹੌਲੀ ਤੈਨੂੰ ਆਪੇ ਸਵੀਕਾਰ ਕਰ ਲੈਣਗੇ। ਪਰ ਮੈਂ ਰੋ ਰਹੀ ਸੀ। ਮੈਨੂੰ ਕੁਝ ਵੀ ਠੀਕ ਨਹੀਂ ਲੱਗ ਰਿਹਾ ਸੀ। ਸ਼ਾਇਦ ਮੈਂ ਜਲਦਬਾਜ਼ੀ ਵਿੱਚ ਕੋਈ ਗਲਤ ਫੈਸਲਾ ਕਰ ਲਿਆ ਸੀ। ਉੱਧਰ ਮੈਨੂੰ ਆਪਣੇ ਮਾਂ-ਪਿਓ ਦੀ ਫਿਕਰ ਹੋ ਰਹੀ ਸੀ। ਮੈਂ ਘਰ ਨਾ ਪਹੁੰਚੀ ਤਾਂ ਉਹਨਾਂ ਦਾ ਕੀ ਹਾਲ ਹੋ ਜਾਊਗਾ। ਮੇਰੇ ਪਾਪਾ ਨੇ ਕਿੰਨੇ ਪਿਆਰ ਨਾਲ ਮੈਨੂੰ ਪਾਲਿਆ ਹੈ ਤੇ ਉਹਨਾਂ ਨੇ ਮੇਰੇ ਤੇ ਕਿੰਨਾ ਮਾਣ ਸੀ। ਮੈਂ ਆਪਣੇ ਪਾਪਾ ਦੀ ਇਕਲੌਤੀ ਧੀ ਸੀ ਤੇ ਮੇਰੇ ਤੋਂ ਵੱਡਾ ਭਰਾ ਸੀ। ਜਦ ਕਿ ਮੇਰੀ ਮਾਂ ਪਾਪਾ ਨੂੰ ਕਹਿੰਦੀ ਸੀ ਕਿ ਤੂੰ ਮਾਇਆ ਨੂੰ ਜ਼ਿਆਦਾ ਹੀ ਸਿਰ ਚੜ੍ਹਾ ਕੇ ਰੱਖਿਆ ਹੋਇਆ ਹੈ। ਮੇਰੇ ਪਾਪਾ ਸੀਨਾ ਚੌੜਾ ਕਰਕੇ ਕਹਿੰਦੇ ਸੀ ਕਿ ਮੇਰੀ ਧੀ ਮੇਰਾ ਗਰੂਰ ਹੈ, ਤੂੰ ਇਹਨੂੰ ਕੁਝ ਨਾ ਕਹਿ। ਤੇ ਅੱਜ ਮੈਂ ਉਹਨਾਂ ਦਾ ਉਹ ਗਰੂਰ ਤੋੜ ਦਿੱਤਾ ਸੀ। ਪਰ ਮੈਨੂੰ ਪੂਰਾ ਵਿਸ਼ਵਾਸ ਸੀ ਕਿ ਜੇ ਮੈਂ ਪਾਪਾ ਦੇ ਨਾਲ ਵਿਸ਼ਾਲ ਬਾਰੇ ਗੱਲ ਕਰਦੀ ਤਾਂ ਉਹ ਕਦੇ ਵੀ ਰਿਸ਼ਤੇ ਨੂੰ ਨਹੀਂ ਮੰਨਦੇ ਸੀ। ਮੈਂ ਵਿਸ਼ਾਲ ਬਿਨਾਂ ਨਹੀਂ ਰਹਿ ਸਕਦੀ ਸੀ, ਇਸ ਲਈ ਮੈਂ ਇਹ ਕਦਮ ਚੁੱਕਿਆ ਸੀ। ਹਜੇ ਅਸੀਂ ਗੱਲਾਂ ਹੀ ਕਰ ਰਹੇ ਸੀ ਕਿ ਬਾਹਰੋਂ ਦਰਵਾਜ਼ਾ ਖੜਕਣ ਲੱਗ ਪਿਆ ਤੇ ਵਿਸ਼ਾਲ ਦੇ ਪਾਪਾ ਦੀ ਆਵਾਜ਼ ਆਈ ਤੇ ਕਹਿਣ ਲੱਗੇ ਕਿ ਬਾਹਰ ਆ ਜਾ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਹੈ। ਵਿਸ਼ਾਲ ਮੈਨੂੰ ਤਸੱਲੀ ਦਿੰਦਾ ਹੋਇਆ ਬਾਹਰ ਚਲਾ ਗਿਆ। ਅੱਧੇ ਘੰਟੇ ਬਾਅਦ ਮੇਰੇ ਕੋਲ ਆਇਆ ਤੇ ਕਹਿਣ ਲੱਗਾ, ਪਰੇਸ਼ਾਨ ਨਾ ਹੋ, ਮੰਨ ਗਏ ਆ, ਪਰ ਉਹ ਕਹਿ ਰਹੇ ਆ ਕਿ ਤੂੰ ਆਪਣਾ ਧਰਮ ਛੱਡ ਦੇ ਤੇ ਇਹ ਧਰਮ ਅਪਣਾ ਲੈ। ਇਹ ਸੁਣ ਕੇ ਮੈਂ ਹੈਰਾਨ ਹੋ ਗਈ, ਇਹ ਕਿੱਦਾਂ ਹੋ ਸਕਦਾ ਵਿਸ਼ਾਲ? ਤੈਨੂੰ ਪਤਾ ਹੈ ਕਿ ਮੈਂ ਕਿਸ ਮਾਹੌਲ ਵਿੱਚੋਂ ਆਈ ਹਾਂ, ਇੰਨਾ ਸੌਖਾ ਨਹੀਂ ਹੈ ਮੇਰੇ ਲਈ ਇਹ ਸਭ ਕੁਝ ਛੱਡਣਾ। ਇਹ ਸੁਣ ਕੇ ਤਾਂ ਵਿਸ਼ਾਲ ਮੈਨੂੰ ਅਜੀਬ ਜਿਹੀਆਂ ਨਜ਼ਰਾਂ ਨਾਲ ਦੇਖਣ ਲੱਗਾ ਤੇ ਕਹਿਣ ਲੱਗਾ ਕਿ ਪਿਆਰ ਸਿਰਫ ਮੈਂ ਹੀ ਤੈਨੂੰ ਕੀਤਾ ਸੀ ਕਿ ਤੂੰ ਮੈਨੂੰ ਪਿਆਰ ਨਹੀਂ ਕਰਦੀ? ਮੈਂ ਕਿਹਾ, ਮੈਂ ਤੈਨੂੰ ਪਿਆਰ ਕਰਦੀ ਹਾਂ। ਪਰ ਉਹ ਕਹਿਣ ਲੱਗਾ, ਇਹਦਾ ਮਤਲਬ ਮੇਰੇ ਪਾਪਾ ਠੀਕ ਕਹਿ ਰਹੇ ਕਿ ਜਿਸ ਕੁੜੀ ਦੇ ਕਰਕੇ ਤੂੰ ਮੇਰੇ ਸਾਹਮਣੇ ਦੀਵਾਰ ਬਣ ਕੇ ਖੜਾ ਸੀ ਪਹਿਲਾਂ, ਮੈਂ ਇਹ ਪੁੱਛ ਕੇ ਆਪਣਾ ਧਰਮ ਛੱਡ ਕੇ ਸਾਡਾ ਧਰਮ ਅਪਣਾ ਸਕਦੀ ਹੈ ਜਾਂ ਨਹੀਂ? ਤੇ ਕਹਿਣ ਲੱਗਾ, ਮੈਂ ਪਾਗਲ ਹਾਂ, ਆਪਣੇ ਪਾਪਾ ਨੂੰ ਇਹ ਕਹਿ ਕੇ ਆਇਆ ਕਿ ਉਹ ਮੇਰੇ ਲਈ ਸਭ ਕੁਝ ਕਰ ਸਕਦੀ ਹੈ। ਉਹਨੇ ਮੈਨੂੰ ਨਾਰਾਜ਼ਗੀ ਨਾਲ ਦੇਖਿਆ ਤੇ ਕਹਿਣ ਲੱਗਾ ਕਿ ਸ਼ਾਇਦ ਮੈਂ ਗਲਤ ਸੀ। ਉਹਦੀਆਂ ਅੱਖਾਂ ਵਿੱਚ ਹੰਝੂ ਆਉਣ ਲੱਗ ਪਏ ਤੇ ਮੈਂ ਫਟਾਫਟ ਖੜ੍ਹੀ ਹੋ ਗਈ। ਮੈਂ ਕਿਹਾ, ਠੀਕ ਹੈ, ਤੂੰ ਜਿੱਦਾਂ ਕਹੇਂਗਾ ਮੈਂ ਉੱਦਾਂ ਕਰੂੰਗੀ, ਉੱਦਾਂ ਹੀ ਬਣ ਜਾਊਂਗੀ। ਵੈਸੇ ਪਰ ਤੂੰ ਆਪਣੇ ਦਿਲ ਤੇ ਇਹ ਗੱਲ ਨਾ ਲਿਆਈਂ ਕਿ ਮੈਂ ਤੈਨੂੰ ਪਿਆਰ ਨਹੀਂ ਕਰਦੀ। ਮੇਰੀ ਗੱਲ ਸੁਣ ਕੇ ਉਹਨੇ ਮੈਨੂੰ ਆਪਣੇ ਸੀਨੇ ਨਾਲ ਲਾਇਆ ਤੇ ਮੈਨੂੰ ਪਿਆਰ ਕਰਨ ਲੱਗ ਪਿਆ ਤੇ ਕਹਿਣ ਲੱਗਾ ਕਿ ਮੈਨੂੰ ਆਪਣੇ ਪਿਆਰ ਤੇ ਬਹੁਤ ਮਾਣ ਹੈ ਮਾਇਆ, ਮੇਰਾ ਮਾਣ ਨਾ ਟੁੱਟਣ ਦੇਈਂ, ਮੇਰੇ ਮਾਂ-ਪਿਓ ਜਿੱਦਾਂ ਕਹਿਣਗੇ ਉੱਦਾਂ ਹੀ ਕਰੀਂ। ਫਿਰ ਥੋੜ੍ਹੇ ਸਮੇਂ ਬਾਅਦ ਜਦੋਂ ਸਭ ਕੁਝ ਠੀਕ ਹੋ ਜਾਊਗਾ ਤਾਂ। ਮੈਂ ਕਿਹਾ, ਠੀਕ ਹੈ, ਮੈਂ ਤੈਨੂੰ ਕਿਸੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ। ਉਹ ਮੇਰੇ ਤੋਂ ਪਿੱਛੇ ਹਟ ਗਿਆ ਤੇ ਕਹਿਣ ਲੱਗਾ, ਜਿੱਦਾਂ ਸਾਡੇ ਵਿਆਹ ਰਸਮਾਂ ਰਿਵਾਜਾਂ ਨਾਲ ਹੁੰਦਾ ਹੈ, ਤੈਨੂੰ ਵੀ ਉੱਦਾਂ ਨਿਭਾਉਣਾ ਪਊਗਾ। ਤੈਨੂੰ ਵੀ ਉੱਦਾਂ ਨਿਭਾਉਣਾ ਪਊਗਾ। ਇਸ ਤੋਂ ਪਹਿਲਾਂ ਅਸੀਂ ਇੱਕ ਦੂਸਰੇ ਦੇ ਕੋਲ ਨਹੀਂ ਆ ਸਕਦੇ। ਇਹ ਕਹਿ ਕੇ ਮੇਰੇ ਬੈੱਡ ਤੋਂ ਉੱਠਿਆ ਤੇ ਕਮਰੇ ਤੋਂ ਬਾਹਰ ਜਾਣ ਲੱਗਾ। ਕਹਿਣ ਲੱਗਾ, ਕੁਝ ਦਿਨ ਬਾਅਦ ਹੀ ਸਾਡਾ ਵਿਆਹ ਹੈ ਤੇ ਆਪਣੇ ਰੀਤੀ ਰਿਵਾਜਾਂ ਨਾਲ ਹੋ ਗਿਆ ਤਾਂ ਸਾਰੇ ਰਿਸ਼ਤੇਦਾਰਾਂ ਦੇ ਸਾਹਮਣੇ ਕਰਾਵਾਂਗੇ। ਉਸ ਦੇ ਬਾਅਦ ਹੀ ਅਸੀਂ ਇੱਕ ਦੂਜੇ ਦੇ ਕੋਲ ਆਵਾਂਗੇ। ਇਹ ਕਹਿ ਕੇ ਉਹ ਕਮਰੇ ਵਿੱਚੋਂ ਬਾਹਰ ਚਲਾ ਗਿਆ। ਮੈਂ ਸੋਚਣ ਲੱਗ ਪਈ, ਜੋ ਕੁਝ ਮੈਂ ਕੀਤਾ ਉਹ ਠੀਕ ਆ, ਪਰ ਮੇਰੇ ਦਿਲ ਵਿੱਚ ਸੀ ਕਿ ਜੇ ਤੂੰ ਪਿਆਰ ਦੀ ਖਾਤਰ ਇੰਨਾ ਸਭ ਕੁਝ ਕਰ ਦਿੱਤਾ ਤਾਂ ਇਹ ਸਭ ਕੁਝ ਵੀ ਕਰ ਦੇ। ਫਿਰ ਧਰਮ ਵਿੱਚ ਹੀ ਬਦਲਣਾ ਸੀ, ਮੈਨੂੰ ਕੀ ਫਰਕ ਪੈਂਦਾ ਸੀ। ਮੈਂ ਆਪਣੇ ਆਪ ਨੂੰ ਤਸੱਲੀ ਦਿੱਤੀ ਤੇ ਬੈੱਡ ਤੇ ਸੌਂ ਗਈ। ਸਵੇਰ ਨੂੰ ਉੱਠੀ ਤਾਂ ਵਿਸ਼ਾਲ ਦੀ ਮਾਂ ਮੇਰੇ ਕਮਰੇ ਵਿੱਚ ਸੀ। ਮੈਨੂੰ ਜਾਗਦੀ ਹੋਈ ਨੂੰ ਦੇਖ ਕੇ ਮੁਸਕਰਾ ਕੇ ਮੇਰੇ ਕੋਲ ਆਈ ਤੇ ਮੈਂ ਉੱਠ ਕੇ ਬੈਠ ਗਈ। ਮੇਰੇ ਸਿਰ ਤੇ ਹੱਥ ਰੱਖ ਕੇ ਅਸ਼ੀਰਵਾਦ ਦੇਣ ਲੱਗੀ ਤੇ ਕਹਿਣ ਲੱਗੀ, ਬਹੁਤ ਜਜ਼ਬਾਤੀ ਫੈਸਲਾ ਕੀਤਾ ਤੁਸੀਂ ਦੋਨਾਂ ਨੇ, ਪਰ ਵਿਸ਼ਾਲ ਸਾਡਾ ਇਕਲੌਤਾ ਪੁੱਤ ਹੈ, ਇਸ ਲਈ ਅਸੀਂ ਉਹਨੂੰ ਗਵਾਉਣਾ ਨਹੀਂ ਚਾਹੁੰਦੇ। ਤੈਨੂੰ ਵੀ ਉਹਦੇ ਕਰਕੇ ਸਵੀਕਾਰ ਕਰ ਲਿਆ, ਪਰ ਦੇਖ ਸਾਨੂੰ ਉਦਾਸ ਨਾ ਕਰੀਂ। ਮੈਂ ਕਿਹਾ, ਨਹੀਂ ਆਂਟੀ ਜੀ, ਮੈਂ ਤੁਹਾਨੂੰ ਬਿਲਕੁਲ ਵੀ ਉਦਾਸ ਨਹੀਂ ਕਰੂੰਗੀ। ਉਹ ਕਹਿਣ ਲੱਗੀ ਕਿ ਇਹ ਚਿੱਟਾ ਸੂਟ ਰਾਤ ਨੂੰ ਪਾ ਲਈਂ ਤੇ ਚਰਚ ਵਿੱਚ ਫਾਦਰ ਦੇ ਕੋਲ ਜਾਵਾਂਗੇ, ਉਹਦੇ ਨਾਲ ਗੱਲ ਕਰਾਂਗੇ, ਜੋ ਕਦਮ ਤੁਸੀਂ ਚੱਕਿਆ ਹੈ ਉਹਨੂੰ ਕਿੱਦਾਂ ਨਿਭਾਇਆ ਜਾਵੇ। ਮੈਂ ਉਹ ਸੂਟ ਪਾ ਲਿਆ ਤੇ ਆਪਣੀ ਸੱਸ ਦੇ ਨਾਲ ਫਾਦਰ ਦੇ ਕੋਲ ਚਰਚ ਵਿੱਚ ਚਲੀ ਗਈ। ਪਰ ਫਾਦਰ ਮੇਰੇ ਸਹੁਰੇ ਨੂੰ ਕਹਿਣ ਲੱਗਾ ਕਿ ਵੱਡੇ ਬਜ਼ੁਰਗ ਬੱਚਿਆਂ ਦੇ ਸਿਰ ਤੇ ਹੱਥ ਰੱਖਣਾ ਚਾਹੁੰਦੇ ਹਨ, ਇਸ ਲਈ ਤੁਸੀਂ ਅੰਦਰ ਆ ਸਕਦੇ ਹੋ। ਉਹ ਸਾਨੂੰ ਕੁਝ ਬਜ਼ੁਰਗਾਂ ਦੇ ਕੋਲ ਲੈ ਗਏ ਤੇ ਉਹਨਾਂ ਨੇ ਸਾਡੇ ਸਿਰ ਤੇ ਹੱਥ ਰੱਖਿਆ ਤੇ ਕਹਿਣ ਲੱਗੇ, ਜੋ ਹੋ ਗਿਆ ਸੋ ਹੋ ਗਿਆ, ਪਰ ਇੱਦਾਂ ਦਾ ਕਦਮ ਸ਼ਰੀਫ ਕੁੜੀਆਂ ਨੂੰ ਸ਼ੋਭਾ ਨਹੀਂ ਦਿੰਦਾ। ਹੁਣ ਤੈਨੂੰ ਸਭ ਕੁਝ ਕਰਨਾ ਪਊਗਾ ਜੋ ਸਾਡੇ ਘਰ ਧਰਮ ਵਿੱਚ ਔਰਤਾਂ ਕਰਦੀਆਂ। ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ। ਉਸ ਤੋਂ ਬਾਅਦ ਉਹ ਮਨ ਹੀ ਮਨ ਵਿੱਚ ਕੁਝ ਪੜ੍ਹਨ ਲੱਗ ਪਏ। ਅਸੀਂ ਘਰ ਵਾਪਸ ਆ ਗਏ। ਅਗਲੇ ਦਿਨ ਮੇਰੀ ਸੱਸ ਮੈਨੂੰ ਸ਼ਾਪਿੰਗ ਤੇ ਲੈ ਗਈ। ਮੈਨੂੰ ਬਹੁਤ ਮਹਿੰਗੇ ਕੱਪੜੇ ਤੇ ਜਵੈਲਰੀ ਖਰੀਦ ਕੇ ਦਿੱਤੀ। ਵਿਆਹ ਦਾ ਲਹਿੰਗਾ ਸੀ ਜੋ ਮੈਂ ਖੁਸ਼ੀ-ਖੁਸ਼ੀ ਖਰੀਦ ਰਹੀ ਸੀ, ਤਾਂ ਮੇਰੀ ਸੱਸ ਇਹ ਦਾ ਇਹ ਵਰਤਾਓ ਦੇਖ ਕੇ ਮੈਂ ਖੁਸ਼ ਹੋ ਗਈ ਸੀ। ਬਸ ਮੈਂ ਇਹ ਸਾਵਧਾਨੀ ਰੱਖਦੀ ਸੀ ਕਿ ਬਾਹਰ ਜਾਂਦੇ ਸਮੇਂ ਆਪਣਾ ਮੂੰਹ ਢੱਕ ਕੇ ਜਾਂਦੀ ਸੀ, ਕਿਉਂਕਿ ਮੇਰੇ ਮੰਮੀ ਪਾਪਾ ਵੀ ਇਸੇ ਸ਼ਹਿਰ ਵਿੱਚ ਰਹਿੰਦੇ ਸੀ। ਉਹਨਾਂ ਨੂੰ ਕਿਸੇ ਗੱਲ ਦਾ ਪਤਾ ਲੱਗ ਜਾਂਦਾ ਤਾਂ ਮੈਨੂੰ ਮਾਰ ਹੀ ਦਿੰਦੇ। ਵਿਸ਼ਾਲ ਵੀ ਇਸੇ ਤਰ੍ਹਾਂ ਸਕੂਲ ਜਾਂਦਾ ਰਿਹਾ, ਪਰ ਮੇਰੀ ਪੜ੍ਹਾਈ ਤਾਂ ਛੁੱਟ ਗਈ ਸੀ। ਇੱਕ ਦਿਨ ਵਿਸ਼ਾਲ ਸਕੂਲ ਤੋਂ ਘਰ ਆਇਆ ਤਾਂ ਬਹੁਤ ਘਬਰਾਇਆ ਹੋਇਆ ਸੀ। ਕਹਿਣ ਲੱਗਾ ਕਿ ਅੱਜ ਤੇਰੇ ਪਾਪਾ ਤੇ ਭਰਾ ਸਕੂਲ ਆਏ ਸੀ, ਸਕੂਲ ਵਿੱਚ ਤੇਰੇ ਬਾਰੇ ਪੁੱਛਤਾਛ ਕਰ ਰਹੇ ਸੀ। ਇਹ ਸੁਣ ਕੇ ਤਾਂ ਮੇਰੀ ਜਾਨ ਹੀ ਨਿਕਲ ਗਈ। ਮੈਂ ਕਿਹਾ, ਫਿਰ ਕੀ ਹੋਇਆ? ਵਿਸ਼ਾਲ ਕਹਿਣ ਲੱਗਿਆ, ਕੁਝ ਨਹੀਂ, ਮੇਰੇ ਤੇ ਤਾਂ ਉਹਨਾਂ ਨੂੰ ਸ਼ੱਕ ਨਹੀਂ ਹੋਇਆ, ਕਿਉਂਕਿ ਸਾਡੇ ਪਿਆਰ ਦਾ ਸਿਰਫ ਸਾਨੂੰ ਦੋਨਾਂ ਨੂੰ ਹੀ ਪਤਾ ਸੀ, ਕਿਸੇ ਨੂੰ ਵੀ ਨਹੀਂ ਪਤਾ ਸੀ। ਤੇਰੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਹੈ। ਮੈਂ ਕਿਹਾ, ਹਾਂ ਦੱਸ। ਕਹਿਣ ਲੱਗਾ ਕਿ ਸਾਡੇ ਇੱਥੇ ਇੱਕ ਰਸਮ ਹੈ ਕਿ ਵਿਆਹ ਤੋਂ ਪਹਿਲਾਂ ਕੁੜੀ ਇੱਕ ਰਾਤ ਘੋੜੇ ਨਾਲ ਗੁਜ਼ਾਰਨੀ ਪੈਂਦੀ ਹੈ, ਉਸ ਤੋਂ ਬਾਅਦ ਸਾਡਾ ਵਿਆਹ ਹੋ ਸਕਦਾ। ਏਦਾਂ ਕਰਨ ਨੂੰ ਸ਼ੁਭ ਸਮਝਿਆ ਜਾਂਦਾ, ਕੁੜੀ ਖੁਸ਼ ਨਸੀਬ ਹੈ, ਤਾਂ ਅੱਗੇ ਦੀ ਜ਼ਿੰਦਗੀ ਸਾਡੀ ਖੁਸ਼ੀਆਂ ਵਿੱਚ ਹੀ ਲੰਘੂਗੀ। ਇਹ ਸੁਣ ਕੇ ਤਾਂ ਮੈਂ ਪਾਗਲ ਹੋ ਗਈ ਸੀ। ਮੈਂ ਕਿਹਾ, ਤੂੰ ਕੀ ਕਹਿ ਰਿਹਾ? ਮੈਂ ਕਿੱਦਾਂ ਇੱਕ ਘੋੜੇ ਦੇ ਨਾਲ ਰਾਤ ਗੁਜ਼ਾਰ ਸਕਦੀ ਹਾਂ? ਇੱਕ ਜਾਨਵਰ ਆ, ਮੇਰੇ ਨਾਲ ਕੁਝ ਵੀ ਕਰ ਸਕਦਾ ਹੈ, ਮੈਨੂੰ ਜਾਨੋਂ ਮਾਰ ਵੀ ਸਕਦਾ ਹੈ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹਨੂੰ ਕਿੱਦਾਂ ਸਮਝਾਵਾਂ। ਉਹ ਕੋਈ ਬੱਚਾ ਤਾਂ ਨਹੀਂ ਸੀ, ਇੰਨੀ ਗੱਲ ਤਾਂ ਸਮਝ ਸਕਦਾ ਸੀ। ਉਹ ਕਹਿਣ ਲੱਗਾ ਕਿ ਕੁਝ ਨਹੀਂ ਹੁੰਦਾ, ਸਾਡੇ ਖਾਨਦਾਨ ਵਿੱਚ ਸਾਰੀਆਂ ਕੁੜੀਆਂ ਇਹੀ ਕਰਦੀਆਂ, ਅੱਜ ਤੱਕ ਉਹਨਾਂ ਨੂੰ ਕੁਝ ਵੀ ਨਹੀਂ ਹੋਇਆ। ਮੈਂ ਤਾਂ ਘਬਰਾ ਗਈ ਸੀ। ਮੈਂ ਕਿਹਾ, ਮੈਨੂੰ ਜਾਨਵਰਾਂ ਤੋਂ ਬਹੁਤ ਡਰ ਲੱਗਦਾ, ਮੈਂ ਕਦੀ ਚਿੜੀ ਤੱਕ ਨੂੰ ਨਹੀਂ ਫੜਿਆ ਤੇ ਫਿਰ ਉਹ ਤਾਂ ਘੋੜਾ ਹੈ। ਨਹੀਂ ਵਿਸ਼ਾਲ, ਮੈਂ ਇਹ ਨਹੀਂ ਕਰ ਸਕਦੀ, ਪਲੀਜ਼ ਤੂੰ ਆਪਣੀ ਮੰਮੀ ਪਾਪਾ ਨੂੰ ਮਨਾ ਕਰ ਦੇ, ਕੁਝ ਵੀ ਕਰ, ਮੈਂ ਇਹ ਨਹੀਂ ਕਰ ਸਕਦੀ। ਮੈਂ ਨਾਂਹ ਵਿੱਚ ਸਿਰ ਹਿਲਾਉਂਦੇ ਹੋਏ ਉਹਨੂੰ ਕਹਿ ਰਹੀ ਸੀ। ਉਹ ਕਹਿਣ ਲੱਗਾ, ਕੀ ਹੋ ਗਿਆ ਤੈਨੂੰ? ਮੇਰੇ ਖਾਤਰ ਤੂੰ ਇਹ ਨਹੀਂ ਕਰ ਸਕਦੀ? ਇੰਨੀ ਕੁ ਤਾਂ ਗੱਲ ਹੈ, ਕੁਝ ਵੀ ਨਹੀਂ ਹੁੰਦਾ। ਮੈਂ ਤੇਰੇ ਕਰਕੇ ਆਪਣੇ ਪਾਪਾ ਤੋਂ ਮਾਰ ਤੱਕ ਖਾ ਲਈ ਹੈ ਤੇ ਤੂੰ ਭੁੱਲ ਗਈ ਆ। ਜੇ ਮੈਂ ਉਸ ਦਿਨ ਸੱਚੀ ਮਰ ਗਿਆ ਹੁੰਦਾ ਤਾਂ ਮੇਰੇ ਪਾਪਾ ਤੈਨੂੰ ਕਦੇ ਵੀ ਸਵੀਕਾਰ ਨਾ ਕਰਦੇ। ਜੇ ਮੈਂ ਤੇਰੇ ਕਰਕੇ ਨੀਂਦ ਦੀਆਂ ਗੋਲੀਆਂ ਖਾ ਸਕਦਾ ਜਾਂ ਆਪਣੀ ਜਾਨ ਦੇ ਸਕਦਾ ਤਾਂ ਫਿਰ ਤੂੰ ਮੇਰੇ ਲਈ ਇੱਕ ਰਾਤ ਘੋੜੇ ਦੇ ਨਾਲ ਨਹੀਂ ਗੁਜ਼ਾਰ ਸਕਦੀ? ਕੁਝ ਨਹੀਂ ਹੋਊਗਾ। ਇਹ ਸੁਣ ਕੇ ਮੈਂ ਚੁੱਪ ਹੋ ਗਈ। ਮੇਰਾ ਦਿਲ ਬੇਚੈਨ ਹੋ ਗਿਆ ਸੀ। ਮੈਂ ਬਹੁਤ ਡਰ ਗਈ ਸੀ। ਸਾਰੀ ਰਾਤ ਮੈਂ ਕੰਬਦੀ ਰਹੀ। ਜਿਹਨੂੰ ਵਿਸ਼ਾਲ ਛੋਟੀ ਜਿਹੀ ਗੱਲ ਕਰ ਰਿਹਾ ਸੀ, ਉਹ ਮੇਰੇ ਲਈ ਬਹੁਤ ਵੱਡੀ ਸੀ। ਮੈਂ ਕਿੱਦਾਂ ਇੱਕ ਰਾਤ ਉਸ ਘੋੜੇ ਦੇ ਨਾਲ ਗੁਜ਼ਾਰ ਸਕਦੀ ਸੀ? ਮੈਂ ਤਾਂ ਕੋਈ ਏਦਾਂ ਦੀ ਰਸਮ ਨਹੀਂ ਸੁਣੀ ਸੀ। ਮੈਂ ਕਿਹਾ, ਇਹ ਕਿੱਦਾਂ ਦੀ ਰਸਮ ਜਿਹਦੀ ਭੇਂਟ ਮੈਨੂੰ ਚੜ੍ਹਾਉਣ ਲੱਗਾ ਹਾਂ? ਇਨਕਾਰ ਕਰਨ ਤਾਂ ਮੇਰੇ ਕੋਲ ਕੋਈ ਗੁੰਜਾਇਸ਼ ਨਹੀਂ ਸੀ। ਵਿਸ਼ਾਲ ਨੇ ਕਿਹਾ ਕਿ ਚਲਾ ਗਿਆ ਸੀ। ਮੈਂ ਸਾਰੀ ਰਾਤ ਰੋ ਕੇ ਲੰਘਾਈ ਸੀ। ਅਗਲੀ ਰਾਤ ਮੈਨੂੰ ਵਹੁਟੀ ਬਣਾ ਕੇ ਇੱਕ ਤਬੇਲੇ ਵਿੱਚ ਭੇਜ ਦਿੱਤਾ ਗਿਆ, ਜਿੱਥੇ ਇੱਕ ਹੀ ਘੋੜਾ ਸੀ। ਉਹ ਤਬੇਲਾ ਬਹੁਤ ਛੋਟਾ ਸੀ, ਸਾਰੇ ਪਾਸੇ ਚਾਰ ਦੀਵਾਰੀ ਸੀ, ਉੱਪਰ ਛੱਤ ਪਈ ਹੋਈ ਸੀ, ਪੂਰਾ ਬੰਦ ਸੀ।
ਕਿਤੇ ਵੀ ਨਿਕਲਣ ਤੇ ਭੱਜਣ ਲਈ ਕੋਈ ਰਸਤਾ ਨਹੀਂ ਸੀ। ਜਿੱਦਾਂ ਹੀ ਮੇਰੀ ਸੱਸ ਮੈਨੂੰ ਅੰਦਰ ਛੱਡਣ ਗਈ, ਮੈਂ ਉਹਦਾ ਹੱਥ ਜ਼ੋਰ ਨਾਲ ਫੜ ਲਿਆ। ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਉਹ ਕਹਿਣ ਲੱਗੇ ਕਿ ਕੁਝ ਨਹੀਂ ਹੁੰਦਾ, ਘੋੜਾ ਤੈਨੂੰ ਕੁਝ ਨਹੀਂ ਕਹੂਗਾ, ਬਸ ਰਾਤ ਗੁਜ਼ਾਰ ਲਓ, ਇਹ ਸਾਡੇ ਇੱਥੇ ਸ਼ੁਭ ਮੰਨਿਆ ਜਾਂਦਾ ਹੈ। ਉਹਨੇ ਮੈਨੂੰ ਅੰਦਰ ਭੇਜਿਆ ਤੇ ਆਪ ਬਾਹਰ ਨਿਕਲ ਕੇ ਦਰਵਾਜ਼ਾ ਬੰਦ ਕਰ ਦਿੱਤਾ। ਇਹ ਦੇਖ ਕੇ ਤਾਂ ਮੇਰੀ ਜਾਨ ਨਿਕਲ ਗਈ, ਕਿਉਂਕਿ ਘੋੜੇ ਦੀ ਰੱਸੀ ਖੁੱਲ੍ਹੀ ਹੋਈ ਸੀ। ਉਹ ਮੈਨੂੰ ਲਾਲ ਕੱਪੜਿਆਂ ਵਿੱਚ ਦੇਖ ਕੇ ਘੂਰ ਰਿਹਾ ਸੀ। ਹੌਲੀ-ਹੌਲੀ ਉਹਦੀਆਂ ਅੱਖਾਂ ਲਾਲ ਹੋ ਰਹੀਆਂ ਸੀ। ਮੇਰਾ ਦਿਲ ਘਬਰਾ ਰਿਹਾ ਸੀ। ਉਹ ਘੋੜਾ ਮੇਰੇ ਕੋਲ ਆਉਣ ਲੱਗਾ। ਜਿੱਦਾਂ-ਜਿੱਦਾਂ ਮੇਰੇ ਕੋਲ ਆ ਰਿਹਾ ਸੀ, ਮੇਰੀ ਜਾਨ ਨਿਕਲਦੀ ਜਾ ਰਹੀ ਸੀ। ਮੈਂ ਕੰਬਦੀ ਸੀ ਤੇ ਇੱਕ ਕੰਧ ਦੇ ਨਾਲ ਲੱਗ ਗਈ। ਉਹ ਘੋੜਾ ਮੇਰੇ ਕੋਲ ਆ ਗਿਆ ਸੀ। ਜਿੱਦਾਂ-ਜਿੱਦਾਂ ਉਹ ਮੇਰੇ ਕੋਲ ਆਇਆ, ਮੈਂ ਚੁੰਨੀ ਵਿੱਚ ਲੁਕੋਈ ਹੋਈ ਇੱਕ ਥੈਲੀ ਖੋਲ੍ਹ ਕੇ ਰੱਖ ਦਿੱਤੀ। ਉਹਦੇ ਵਿੱਚ ਕੁਝ ਚਨੇ ਸੀ, ਜੋ ਮੈਂ ਲੁਕੋ ਕੇ ਲੈ ਕੇ ਆਈ ਸੀ। ਉਹਨਾਂ ਚਨਿਆਂ ਵਿੱਚ ਮੈਂ ਨੀਂਦ ਦੀਆਂ ਗੋਲੀਆਂ ਮਿਲਾ ਦਿੱਤੀਆਂ ਸੀ, ਜੋ ਵਿਸ਼ਾਲ ਨੇ ਆਪਣੇ ਪਾਪਾ ਨੂੰ ਡਰਾਉਣ ਦੇ ਲਈ ਇਸਤੇਮਾਲ ਕੀਤੀਆਂ ਸੀ। ਮੈਂ ਸੋਚਿਆ ਸੀ ਕਿ ਮੈਂ ਘੋੜੇ ਨੂੰ ਖਵਾ ਦੇਵਾਂਗੀ ਤੇ ਸਾਰੀ ਰਾਤ ਉਹ ਸੁੱਤਾ ਰਹੂਗਾ, ਮੇਰੀ ਰਾਤ ਇੱਦਾਂ ਹੀ ਲੰਘ ਜਾਊਗੀ ਤੇ ਇੱਦਾਂ ਹੀ ਹੋਇਆ ਸੀ। ਮੈਂ ਫਟਾਫਟ ਪਿੱਛੇ ਹੋ ਗਈ ਸੀ। ਉਹ ਘੋੜਾ ਘੋੜਾ ਚਨੇ ਖਾ ਰਿਹਾ ਸੀ ਤੇ ਕੁਝ ਹੀ ਦੇਰ ਵਿੱਚ ਬੈਠ ਗਿਆ ਤੇ ਸੌਂ ਗਿਆ ਸੀ। ਮੈਂ ਵੀ ਸੁੱਖ ਦਾ ਸਾਹ ਲਿਆ ਤੇ ਦਰਵਾਜ਼ੇ ਦੇ ਕੋਲ ਜਾ ਕੇ ਬੈਠ ਗਈ। ਉੱਥੇ ਕੁਝ ਦੇਰ ਮੇਰੀ ਅੱਖ ਲੱਗ ਗਈ ਸੀ, ਪਰ ਬਾਹਰੋਂ ਗੱਲਾਂ ਕਰਨ ਦੀ ਆਵਾਜ਼ ਸੁਣਾਈ ਦੇ ਰਹੀ ਸੀ। ਇਹ ਸੁਣ ਕੇ ਤਾਂ ਮੇਰਾ ਦਿਲ ਡਰ ਗਿਆ। ਮੇਰੀ ਸੱਸ ਸਹੁਰੇ ਨਾਲ ਗੱਲਾਂ ਕਰ ਰਹੀ ਸੀ। ਮੈਨੂੰ ਪਤਾ ਸੀ ਕਿ ਪੁੱਤ ਤੂੰ ਨਹੀਂ ਮੰਨੇਗਾ, ਇਸ ਲਈ ਮੈਂ ਇਹ ਤਰੀਕਾ ਅਜ਼ਮਾਇਆ ਸੀ। ਘੋੜਾ ਬਹੁਤ ਹੀ ਵਿਗੜਿਆ ਹੋਇਆ, ਹੁਣ ਇਹ ਘੋੜਾ ਸਾਰੀ ਰਾਤ ਵਿੱਚ ਕੁੜੀ ਨੂੰ ਮਾਰ ਦੇਊਗਾ ਤੇ ਇਹ ਗੱਲ ਖਤਮ ਹੋ ਜਾਊਗੀ। ਮੇਰੀ ਸੱਸ ਕਹਿਣ ਲੱਗੀ ਕਿ ਸਾਡੇ ਇੱਦਾਂ ਦੀ ਕੋਈ ਰਸਮ ਨਹੀਂ ਹੁੰਦੀ। ਇਹ ਤਾਂ ਰੱਬ ਦੀ ਕਿਰਪਾ ਹੈ ਕਿ ਵਿਸ਼ਾਲ ਨੇ ਇਸ ਗੱਲ 'ਤੇ ਕੋਈ ਇਤਰਾਜ਼ ਨਹੀਂ ਕੀਤਾ। ਮੈਂ ਉਹਨੂੰ ਦੂਰ ਦੀਆਂ ਝੂਠੀਆਂ ਕਹਾਣੀਆਂ ਸੁਣਾ ਦਿੱਤੀਆਂ ਸੀ ਕਿ ਇੱਕ ਔਰਤ ਜੇ ਵਿਆਹ ਦੀ ਰਾਤ ਤੋਂ ਪਹਿਲਾਂ ਇੱਕ ਰਾਤ ਘੋੜੇ ਨਾਲ ਗੁਜ਼ਾਰੇ ਤਾਂ ਬਹੁਤ ਮਾੜਾ, ਨਾ ਗੁਜ਼ਾਰੇ ਤਾਂ ਬਹੁਤ ਮਾੜਾ ਹੁੰਦਾ ਹੈ। ਸਾਡਾ ਵਿਸ਼ਾਲ ਘੱਟ ਉਮਰ ਦਾ ਹੈ ਤੇ ਜਜ਼ਬਾਤੀ ਵੀ ਹੈ। ਉਹ ਇਸ ਕੁੜੀ ਨੂੰ ਪਿਆਰ ਕਰਦਾ ਹੈ ਤੇ ਪਾਗਲ ਹੋ ਗਿਆ। ਜੇ ਅਸੀਂ ਉਸ ਦੇ ਖਿਲਾਫ ਕੋਈ ਗੱਲ ਕਰਦੇ ਹਾਂ ਤਾਂ ਜ਼ਰੂਰ ਆਪਣੇ ਆਪ ਨੂੰ ਨੁਕਸਾਨ ਪਹੁੰਚਾ ਲੈਂਦਾ। ਹੁਣ ਸੱਪ ਵੀ ਮਰ ਜਾਊਗਾ ਤੇ ਸੋਟੀ ਵੀ ਨਹੀਂ ਟੁੱਟੂਗੀ। ਉਹ ਕੁੜੀ ਵੀ ਮਰ ਜਾਊਗੀ ਤੇ ਸਾਡਾ ਮੁੰਡਾ ਵੀ ਸਾਡੇ ਕੋਲ ਰਹੂਗਾ। ਇਹ ਸਭ ਉਹਨੇ ਮੈਨੂੰ ਸਹੀ ਸਲਾਮਤ ਦੇਖਿਆ ਤੇ ਉਹਨਾਂ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਵਿਸ਼ਾਲ ਮੇਰੇ ਕੋਲ ਆਇਆ ਤੇ ਕਹਿਣ ਲੱਗਾ, ਮੈਂ ਕਿਹਾ ਸੀ ਨਾ ਤੈਨੂੰ ਘੋੜਾ ਕੁਝ ਵੀ ਨਹੀਂ ਕਰੂਗਾ। ਉਹ ਘੋੜਾ ਹਜੇ ਵੀ ਸੁੱਤਾ ਪਿਆ ਸੀ ਤੇ ਮੈਂ ਆਪਣਾ ਮੋਬਾਇਲ ਵਿਸ਼ਾਲ ਨੂੰ ਦੇ ਦਿੱਤਾ ਤੇ ਰਿਕਾਰਡਿੰਗ ਔਨ ਕਰ ਦਿੱਤੀ, ਜੋ ਰਾਤ ਮੈਂ ਉਹਨਾਂ ਦੀਆਂ ਗੱਲਾਂ ਰਿਕਾਰਡ ਕਰ ਲਈਆਂ ਸੀ। ਮੇਰਾ ਸੱਸ ਸਹੁਰਾ ਵੀ ਉੱਥੇ ਹੀ ਖੜ੍ਹੇ ਸੀ ਤੇ ਗੱਲਾਂ ਸੁਣ ਕੇ ਉਹਨਾਂ ਦੇ ਰੰਗ ਉੱਡ ਗਏ ਸੀ। ਵਿਸ਼ਾਲ ਨੇ ਉਹਨਾਂ ਦੀ ਸਾਰੀ ਸੱਚਾਈ ਪਤਾ ਕਰ ਲਈ ਸੀ ਤੇ ਆਪਣੇ ਮਾਂ-ਪਿਓ ਨੂੰ ਗੁੱਸੇ ਨਾਲ ਦੇਖਣ ਲੱਗਾ ਤੇ ਮਜਬੂਰ ਹੋ ਕੇ ਉਹਨੇ ਮੈਨੂੰ ਅਪਣਾਉਣਾ ਹੀ ਪਿਆ। ਮੇਰੀ ਸੱਸ ਸਹੁਰੇ ਨੇ ਬੜੀ ਸਾਦਗੀ ਨਾਲ ਸਾਡਾ ਵਿਆਹ ਕਰ ਦਿੱਤਾ। ਮੈਂ ਵਿਸ਼ਾਲ ਨੂੰ ਕਿਹਾ ਕਿ ਮੈਂ ਮੰਦਰ ਵਿੱਚ ਜਾ ਕੇ ਤੇਰੇ ਨਾਲ ਫੇਰੇ ਲੈਣਾ ਚਾਹੁੰਦੀ ਹਾਂ। ਉਹਨੂੰ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਸੀ। ਆਪਣੇ ਸੱਸ ਸਹੁਰੇ ਤੇ ਰੀਤੀ ਰਿਵਾਜ਼ਾਂ ਦੇ ਅਨੁਸਾਰ ਵੀ ਵਿਆਹ ਕਰਵਾਇਆ ਸੀ ਤੇ ਫਿਰ ਮੈਂ ਮੰਦਰ ਵਿੱਚ ਵੀ ਚਲੀ ਗਈ ਸੀ ਤੇ ਆਪਣੇ ਰੀਤੀ ਰਿਵਾਜ਼ਾਂ ਦੇ ਅਨੁਸਾਰ ਵੀ ਫੇਰੇ ਲੈ ਰਹੇ ਸੀ। ਸੁਹਾਗਰਾਤ ਨੂੰ ਜਦੋਂ ਵਿਸ਼ਾਲ ਨੇ ਮੇਰਾ ਘੁੰਡ ਚੱਕਿਆ ਤਾਂ ਉਹਨੂੰ ਕਹਿਣ ਲੱਗੀ ਕਿ ਤੇਰੇ ਨਾਲ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨ ਤੋਂ ਪਹਿਲਾਂ ਮੈਂ ਤੇਰੇ ਕੋਲੋਂ ਕੁਝ ਮੰਗਣਾ ਚਾਹੁੰਦੀ ਹਾਂ। ਉਹ ਮੈਨੂੰ ਬੜੇ ਪਿਆਰ ਨਾਲ ਦੇਖ ਰਿਹਾ ਸੀ। ਮੈਂ ਉਹਦੀਆਂ ਅੱਖਾਂ ਵਿੱਚ ਪਿਆਰ ਦੇਖਿਆ ਤੇ ਮੈਨੂੰ ਖੁਸ਼ ਲੱਗ ਰਿਹਾ ਸੀ। ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਸੀ ਕਿ ਉਹ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਮੈਂ ਉਹਦੀ ਦੀਵਾਨੀ ਸੀ। ਮੈਂ ਵੀ ਉਹਨੂੰ ਬਹੁਤ ਪਿਆਰ ਕਰਦੀ ਸੀ। ਮੈਂ ਕਿਹਾ ਕਿ ਮੈਂ ਤੇਰੇ ਕੋਲੋਂ ਇੱਕ ਚੀਜ਼ ਮੰਗਣਾ ਚਾਹੁੰਦੀ ਹਾਂ। ਉਹਨੇ ਕਿਹਾ ਉਹਨੂੰ ਕਿਹਾ ਕਿ ਮੈਂ ਆਪਣਾ ਧਰਮ ਨਹੀਂ ਛੱਡ ਸਕਦੀ। ਉਹਨੇ ਮੇਰਾ ਹੱਥ ਫੜਿਆ ਲਿਆ ਤੇ ਕਹਿਣ ਲੱਗਾ, ਮੈਂ ਤੈਨੂੰ ਇਸ ਗੱਲ ਲਈ ਕਦੇ ਵੀ ਫੋਰਸ ਨਹੀਂ ਕਰੂੰਗਾ, ਤੇਰੀ ਜੋ ਮਰਜ਼ੀ ਆ ਤੂੰ ਉਹੀ ਕਰ। ਉਹਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਤੇ ਮੇਰੇ ਦਿਲ ਵਿੱਚ ਜੋ ਸ਼ਰਮਿੰਦਗੀ ਸੀ, ਕਿਤੇ ਜਲਦਬਾਜ਼ੀ ਵਿੱਚ ਮੈਂ ਕੋਈ ਗਲਤ ਫੈਸਲਾ ਤਾਂ ਨਹੀਂ ਕਰ ਲਿਆ, ਉਹ ਹੌਲੀ-ਹੌਲੀ ਘਟਣ ਲੱਗ ਪਈ ਸੀ, ਕਿਉਂਕਿ ਵਿਸ਼ਾਲ ਦੇ ਰੂਪ ਵਿੱਚ ਮੈਨੂੰ ਇੱਕ ਚੰਗਾ ਘਰ ਵਾਲਾ ਮਿਲ ਗਿਆ ਸੀ। ਉਹ ਮੇਰੇ ਜਜ਼ਬਾਤਾਂ ਦੀ ਕਦਰ ਕਰਦਾ ਸੀ, ਮੈਨੂੰ ਬਹੁਤ ਪਿਆਰ ਕਰਦਾ ਸੀ। ਮੈਨੂੰ ਮੈਂ ਆਪਣਾ ਧਰਮ ਨਹੀਂ ਛੱਡਿਆ ਸੀ। ਉਹ ਆਪਣੇ ਧਰਮ ਦੇ ਅਨੁਸਾਰ ਹੀ ਰੱਬ ਦਾ ਨਾਮ ਲੈਂਦੀ ਸੀ। ਮੈਨੂੰ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਸੀ। ਮੇਰੇ ਮੰਮੀ ਪਾਪਾ ਮੈਨੂੰ ਲੱਭ ਰਹੇ ਸੀ। ਮੈਨੂੰ ਇਸ ਗੱਲ ਦਾ ਡਰ ਸੀ ਕਿ ਜਿਸ ਦਿਨ ਉਹ ਮੈਨੂੰ ਲੱਭ ਲੈਣਗੇ ਤਾਂ ਕੀ ਕਰਨਗੇ। ਇਸ ਡਰ ਦੇ ਕਰਕੇ ਮੈਂ ਵਿਸ਼ਾਲ ਦੇ ਪਿਆਰ ਵਿੱਚ ਜ਼ਿੰਦਗੀ ਗੁਜ਼ਾਰ ਰਹੀ ਸੀ। ਹਾਲਾਂਕਿ ਮੇਰੀ ਜ਼ਿੰਦਗੀ ਵਿੱਚ ਕਿਸੇ ਸਵਰਗ ਨਾਲੋਂ ਘੱਟ ਨਹੀਂ ਸੀ, ਪਰ ਮੇਰੇ ਦਿਲ ਵਿੱਚ ਇੱਕ ਗੱਲ ਜ਼ਰੂਰ ਆਉਂਦੀ ਹੈ ਕਿ ਜੋ ਕੁਝ ਮੈਂ ਕੀਤਾ ਉਹ ਸਹੀ ਸੀ ਜਾਂ ਗਲਤ, ਮੈਨੂੰ ਇਹ ਕਦਮ ਚੁੱਕਣਾ ਚਾਹੀਦਾ ਸੀ ਜਾਂ ਨਹੀਂ। ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਕਹਾਣੀ ਵਿੱਚ।